ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਤੋਂ ਕਵਰ ਕਰ ਰਹੇ ਹਾਂ ਜੀ। ਦੋ ਤੁਹਾਨੂੰ ਦਿਖਾਵਾਂਗੇ, ਇੱਕ ਮੱਝ ਸੂਈ ਵੀ ਤੇ ਇੱਕ ਤੁਹਾਨੂੰ ਤਾਜੀ ਝੋਟੀ ਦਿਖਾਵਾਂਗੇ। ਦੋਨੇ ਤਾਜ਼ੀਆਂ ਸੂਈਆਂ ਵੀਆਂ। ਗੱਲਬਾਤ ਬਾਈ ਬਿੱਲੇ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਪਿੰਡ ਵੀਰ ਆਪਣਾ?
ਪਿੰਡ ਸੇਲਬਰਾਹ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਜ਼ਿਲ੍ਹਾ ਆਪਾਂ ਨੂੰ? ਨੇੜੇ ਵੀਰੇ?
ਨੇੜੇ ਭਾਈ ਰੂਪਾ ਭਗਤਾ ਭਾਈ ਕਾ ਰਾਮਪੁਰਾ ਫੂਲ ਬਾਈ।
ਓਕੇ ਜੀ।
ਹਾਂਜੀ ਹਾਂਜੀ, ਦੋ ਬਾਈ, ਦੋ।
ਤੇ ਵਪਾਰ ਦਾ ਹੀ ਆਪਣਾ ਕੰਮ ਆ ਗਿਆ ਜੀ। ਦੋ ਝੋਟੀਆਂ ਦਿਖਾਉਣੀਆਂ। ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ ਜੀ, ਕਦੋਂ ਸੂਈ ਆ ਵੀਰੇ ਇਹ?
ਹਾਂਜੀ ਬਾਈ। ਇਹ ਬਾਈ ਕੱਲ ਸੂਈ ਆ ਸ਼ਾਮ ਨੂੰ।
ਕੱਲ ਸ਼ਾਮ ਨੂੰ ਸੂਪੀ।
ਹਾਂ, ਜੇਰ ਕੰਪਲੀਟ ਆ, ਵੀਡੀਓ ਪਈ ਆ ਜੇਰ ਦੀ ਬਾਈ।
ਤੇ ਜੇਰ ਮਗਰ ਕੀ ਆ ਗਿਆ ਜੀ?
ਮਗਰ ਕੱਟੀ ਆ ਬਾਈ ਇਹਦੇ।
ਕੱਟੀ ਬਹੁਤ ਪਿਆਰੀ ਕੱਟੀ ਆ।
ਹਾਂ,
ਤੇ ਇੱਕ ਮੈਂ ਭੈਣ ਭਰਾਵਾਂ ਨੂੰ ਪਹਿਲਾਂ ਹੀ ਦੱਸ ਦਿਆਂ ਵੀਡੀਓ ਸਟਾਰਟ ਕਰਨ ਤੋਂ ਵੀ ਇਹ ਵੱਡੇ ਸਾਈਜ਼ ਦੀ ਝੋਟੀ ਹੈ ਤੇ ਚੰਗੀ ਬਰੀਡ ਵਾਲੀ ਝੋਟੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਬਾਈ। ਸੂਆ ਦੂਜਾ ਦਾ?
ਪਿਓਰ ਦੂਜਾ ਸੂਆ ਬਾਈ।
ਦੂਜਾ ਸੂਆ ਸੂਪੀ। ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ ਐਤਕੀ ਫਿਰ?
ਦੁੱਧ ਬਾਈ ਚੌਦਾਂ ਲੀਟਰ ਦੀ ਗਾਰੰਟੀ ਆ ਦੁੱਧ।
ਬਸ ਜਾਇਜ਼ ਗੱਲ ਕਰੀਏ ਯਾਰ, ਮਾੜਾ ਜਿਹਾ ਚੱਲੀ ਇਹਦੇ ਪਰਲੇ ਪਾਸੇ ਬਾਈ, ਇਹਦਾ ਕੱਦ ਚੈੱਕ ਕਰਾ ਦਈਏ। ਸਾਈਜ਼ ਮੈਂ ਤਾਂ ਬੋਲਦਾ ਹੁੰਦਾ ਜਿਹੜੀ ਦਾ ਹੁੰਦਾ, ਸਾਈਜ਼ ਫੁੱਲ ਹੋਊ, ਕੁਆਲਿਟੀ ਚੰਗੀ।
ਹਾਂ, ਸਾਇਜ਼ ਤਾਂ ਬਾਈ ਜਮਾਂ ਫੁੱਲ।
ਆਹ ਦੇਖੋ ਜੀ, ਬਾਈ ਦਾ ਗੱਲ ਦੀ ਚੰਗਾ ਕੱਦ ਆ ਬਾਈ ਦਾ। ਲੈ ਚਲੋ ਵੀਰ। ਤੇ ਮਗਰ ਵੀ ਕੱਟੀ। ਬੌਲਾ ਫਿਰ ਕਿੰਨਾ ਕੱਢਤਾ ਈ ਬਾਈ ਰਾਤ?
ਬੌਲਾ ਬਾਈ ਇਸ ਟਾਈਮ ਦਸ ਕਿਲੋ ਜਮਾਂ ਤਿਆਰ ਆ ਬੌਲਾ ਵੀ।
ਓਕੇ, ਸਟਾਰਟਿੰਗ ਆ।
ਪੰਜ ਉਸ ਵੇਲੇ, ਪੰਜ ਉਸ ਵੇਲੇ।
ਓਕੇ,
ਹਾਂ, ਹੁਣ ਵੀ ਬੌਲਾ ਕੱਢਿਆ ਵਾ ਬਾਈ।
ਕੱਢਿਆ ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਆਹ ਦੇਖੋ ਜੀ,
ਬਾਕੀ ਕੋਈ ਛੋਟੀ ਮੰਨ ਕੇ ਨਾ ਆਵੇ ਬਾਈ।
ਛੋਟੀ ਨਹੀਂ ਵੀਰੇ, ਬਾਕੀ ਤਾਂ ਕੁਆਲਿਟੀ ਵਾਲੀ ਆ ਯਾਰ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਚੰਗੇ ਥਣ ਹਵਾਨੇ ਦੀ ਆਪਾਂ ਇਹਨੂੰ ਕਹਿ ਸਕਦੇ ਹਾਂ। ਧਾਰਾਂ ਧੂਰਾਂ ਦੇ ਇੱਕ ਨੰਬਰ। ਆਫ ਕੈਮਰਾ ਬੱਚਾ ਲਾ ਕੇ ਪਸਮਾਈ ਵੀ ਹੈ ਜੀ। ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿਆਂਗੇ। ਆਹ ਦੇਖੋ ਜੀ, ਲੈ ਚੱਲ ਵੀਰ। ਆਹ ਕਰੋ ਜੀ ਚੈੱਕ। ਬੱਚੇ ਦਾ ਜ਼ਰੂਰ ਕਰੂਗੀ ਕਿਉਂਕਿ ਆਪਾਂ ਲੰਮੀ ਲਿਆਉਣੇ ਥੋੜੀ ਜੀ, ਉਸ ਹਿਸਾਬ ਨਾਲ ਦੇਖਿਓ। ਛਣ ਛਣ ਕਰਦੀ ਆ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਥਣ ਭਾਂਡੇ ਦੀ ਪੂਰੀ ਸਾਫ। ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਬਾਈ ਛੇ ਵਜੇ ਬੋਲਾ ਕੱਢਤਾ ਸੀ ਇਹਦਾ ਯਾਰ ਵਧੀਆ।
ਓਕੇ ਜੀ, ਸਾਈਜ਼ ਦੇਖੋ ਜੀ ਕਿੱਡਾ ਵੱਡਾ। ਆਹ ਦੇਖੋ ਜੀ,
ਬਾਕੀ ਸਿੰਗਾਂ ਸੁੰਗਾਂ ਦੀ ਕੁਆਲਿਟੀ ਦੀ,
ਸਿੰਗਾਂ ਸੁੰਗਾਂ ਦੀ ਯਾਰ ਕੁਆਲਿਟੀ ਕਬੂਲਟੀ ਚਾਰ ਸਪੇਰੇ ਦੀ ਇੱਕ ਨੰਬਰ ਆ ਗਈ।
ਬਾਕੀ ਨਾੜੂ ਆ ਬੱਚੇ ਦੇ ਨਾਲ ਆ ਬਾਈ।
ਉਹਦਾ ਵੀਰੇ ਆਪਾਂ ਦੇਖ ਲਈ।
ਧਾਰਾਂ
ਲੈ ਮਾਰ ਦਿਓ ਫਿਰ ਧਾਰਾਂ ਬਾਈ। ਆਹ ਦੇਖੋ ਜੀ,
ਪੂਰੀ ਮੋਟੀ ਧਾਰ ਹੋਊਗੀ ਬਾਈ,
ਮੈਂ ਕਹਿੰਦਾ ਧਾਰ ਧੂਰ ਦੀ ਕੋਈ ਗੱਲ ਹੀ ਨਹੀਂ। ਆਹ ਦੇਖੋ ਜੀ।
ਪੂਰੀ ਪੋਲੀ ਧਾਰ ਆ।
ਹੂੰ ਹੂੰ ਜਿਵੇਂ ਆਪਾਂ ਸੁਬਾਹ ਦੇ ਟਾਈਮ ਦੁਬਾਰਾ ਬੱਚਾ ਲਾ ਲਿਆ ਨਾ, ਸਾਢੇ ਅੱਠ ਦਾ ਟਾਈਮ ਆ,
ਹਾਂ,
ਆ ਲਓ ਬਾਈ, ਜਿਵੇਂ ਮਰਜ਼ੀ।
ਬਾਰਾਂ ਤਰੀਕ ਸਾਢੇ ਅੱਠ ਦਾ ਟਾਈਮ, ਦੋ ਹਜ਼ਾਰ ਪੱਚੀ ਤੇ ਨੌਵੇਂ ਮਹੀਨੇ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ।
ਓਕੇ ਬਾਈ, ਬਸ ਓਕੇ।
ਬਾਕੀ ਜਮਾ ਠੰਡੀ ਸੀਲ ਆ ਬਾਈ ਯਾਰ, ਕਿਵੇਂ ਮਰਜੀ ਬੰਦਾ ਉੱਠ ਉੱਠ ਚੋਈ ਜਾਵੇ।
ਬਿੱਲੇ ਕੀ ਡਿਮਾਂਡ ਵੀਰੇ ਦੀ?
ਡਿਮਾਂਡ ਇਹਦੀ ਬਾਈ ਫੋਨ ਤੇ ਕਰਾਂਗੇ, ਜਮਾ ਜਾਇਜ਼ ਹੋਊਗੀ ਬਾਈ।
ਜਾਇਜ਼ ਹੀ ਹੋਊ ਜਮਾ।
ਇਹਨੇ ਆਨਲਾਈਨ ਵੀ ਮੰਗਾਉਣੀ ਹੋਈ, ਆਪਾਂ ਆਨਲਾਈਨ ਵੀ ਭੇਜ ਦਾਂਗੇ ਬਾਈ, ਗਾਰੰਟੀ ਤੇ ਭੇਜਾਂਗੇ।
ਓਕੇ ਓਕੇ ਜੀ, ਗਰੰਟੀ ਹੈ ਜਿਹੜੀ ਕੋਈ ਨੁਕਸ ਵਾਲੀ ਕੋਈ ਚੀਜ਼ ਨਹੀਂ।
ਹਾਂ,
ਅੱਛਾ ਵੀਰੇ, ਹੁਣ ਜਿਹੜੀ ਦੋ ਨੰਬਰ ਆ ਪਹਿਲੇ, ਇਹ ਕਦੋਂ ਸੂਈ ਹੈ ਜੀ?
ਇਹ ਵੀ ਬਾਈ ਕੱਲ ਹੀ ਸੂਈ ਆ ਹੈ।
ਇਹ ਵੀ ਵਿਹਲੀ ਹੈ ਤੜਕੇ ਦੀ, ਵਿਹਲੀ ਹੈ ਇਹ ਵੀ ਥੱਲੇ।
ਇਹ ਵੀ ਬਾਈ ਆਪਣਾ ਨਾ ਵੀਡੀਓ ਬਣਾਉਣ ਦਾ ਅੱਜ ਮੈਂ ਬੁੜੀਆਂ ਨੂੰ ਦੱਸਣੋਂ ਭੁੱਲ ਗਿਆ ਵੀਡੀਓ ਪਾਉਣੀ ਆ, ਉਹਨਾਂ ਨੇ ਬੌਲਾ ਕੱਢਤਾ ਬਾਈ ਇਹਨਾਂ ਦਾ।
ਹੂੰ ਠੀਕ ਆ ਠੀਕ ਆ।
ਹਾਂ, ਜਮਾ ਖਾਲੀ ਖਾਲੀ ਕਰਨਾ।
ਤੇ ਇਹਦੇ ਮਗਰ ਕੀ ਆਹ ਬੱਚਾ ਆ ਗਿਆ?
ਇਹਦੇ ਮਗਰ ਵੀ ਬਾਈ ਕੱਟੀ ਆ ਗਈ, ਕੱਟੀਆਂ ਹੀ ਆ।
ਕੱਟ ਕੇ ਦਿੱਤੀਆਂ ਫਿਰ ਅੱਜ।
ਹਾਂ,
ਓਕੇ, ਤੇ ਕਿਹੜਾ ਸੂਆ ਬਾਈ ਇਹ?
ਇਹ ਬਾਈ ਮੰਨ ਲਾ ਚੌਥਾ ਮੰਨ ਲਏ ਬਾਈ, ਪੰਜਵਾਂ ਮੰਨ ਲਿਆ, ਆਪਾਂ ਨੂੰ ਤਾਂ ਮਾਲਕਾਂ ਨੇ ਚੌਥਾ ਕਹਿ ਕੇ ਦਿੱਤੀ ਆ ਬਾਈ ਯਾਰ, ਹਨਾ।
ਓਕੇ ਓਕੇ, ਮੋੜ ਲਿਆ ਬਾਈ ਬਿੱਲੇ ਇੱਥੋਂ ਹੀ ਬਸ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ ਤੇ ਥਣ ਲੱਗਾ ਰੋਗ ਰੋਗ ਦਾ ਹਨਾ, ਪੋਲੀ ਪੂਰੀ।
ਹਾਂ, ਪੋਲੀ ਬਹੁਤ ਆ ਬਾਈ, ਪੂਰੀ ਮੋਟੀ ਧਾਰ ਆ, ਜਮਾ ਪੋਲੀ ਆ ਬਾਈ।
ਹੂੰ ਆਹ ਦੇਖੋ ਜੀ, ਜੱਜਮੈਂਟ ਲੇਵੇ ਦੀ ਕਰੋ, ਧਾਰਾਂ ਇਹਦੀਆਂ ਹੀ ਮਾਰ ਕੇ ਦਿਖਾ ਦਾਂ। ਮਗਰ ਕੱਟੀ, ਕਿੰਨਾ ਕੁ ਦੁੱਧ ਕੱਢਣ ਦੀ ਉਮੀਦ ਬਾਈ ਇਹਦੇ ਤੋਂ?
ਦੁੱਧ ਬਾਈ ਇਹਦਾ ਯਾਰ ਮਾਲਕਾਂ ਨੇ ਤਾਂ ਸਾਨੂੰ ਤੇਰਾਂ ਚੌਦਾਂ ਕਹਿ ਕੇ ਦਿੱਤਾ ਗਾ, ਆਪਾਂ ਵੀ ਉਨਾ ਹੀ ਕਹਾਂਗੇ ਬਾਈ।
ਹੂੰ ਆਹ ਦੇਖੋ ਵੀਰੋ, ਬੱਚਾ ਲਾ ਲਿਆ, ਧਾਰਾਂ ਮਾਰ ਵੀਰੇ, ਧਾਰ ਤਾਂ ਰੋਗ ਰੋਗ ਦੀ ਇਹਦੀ ਆ ਹਨਾ।
ਹਾਂ ਹਾਂ ਬਾਈ,
ਹੂੰ ਦੂਜਾ ਜੋ ਮਾਰਦੇ ਤੇਰਾਂ ਚੌਦਾਂ ਕਿਲੋ ਦੇ ਦੂ ਬਾਈ ਫਿਰ।
ਮੌਜ ਨਾਲ ਦੇ ਦੂਗੀ ਬਾਈ।
ਬਿੱਲੇ ਇਹਦਾ ਬਾਈ ਮੁੱਲ
ਇਹਦਾ ਬਾਈ ਜਮਾ ਯਾਰ ਅਠਾਨਵੇਂ ਹਜ਼ਾਰ ਰੁਪਇਆ ਬਾਈ, ਮਾਨ ਕਰਦਾ।
ਅਠਾਨਵੇਂ, ਮਾਨਦਾਨ ਹੋ ਜਾਊਗਾ, ਜਾਇਜ਼ ਰੇਟ ਆ ਦੋਨਾਂ ਦੇ।
ਹਾਂ, ਮਾਨ ਨਾ ਕਰਦਾ।
ਜ਼ਰੂਰ ਬਾਈ ਨਾਲ ਕਰੋ ਸੰਪਰਕ, ਨੰਬਰ ਬਾਈ ਦਾ ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਬਾਈ, ਇਹ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਧੰਨਵਾਦ।